10 ਨਵੰਬਰ ਵਾਲੇ ਦਿਨ ਸੰਨ 1675 ਸਭ ਤੋਂ ਪਹਿਲਾਂ ਭਾਈ ਮਤੀ ਦਾਸ ਨੂੰ ਕੈਦ ਦੇ ਵਿੱਚੋਂ ਕੱਢਿਆ ਏ। ਮੈਂ ਗੱਲ ਨਜ਼ਦੀਕ ਰੱਖਾਂ ਤੇ ਭਾਈ ਮਤੀ ਦਾਸ ਦੇ ਸਨਮੁਖ ਤਿੰਨ ਸ਼ਰਤਾਂ ਰੱਖੀਆਂ ਗਈਆਂ। ਜਾਂ ਤੇ ਇਸਲਾਮ ਕਬੂਲ ਕਰੋ, ਜਾਂ ਫਿਰ ਤੁਸੀਂ ਕੋਈ ਕਰਾਮਾਤ ਦਿਖਾਓ, ਨਹੀਂ ਤੇ ਫਿਰ ਤੀਸਰੀ ਗੱਲ ਹੈ, ਉਹ ਹੈ ਫਿਰ ਮੌਤ। ਗੁਰੂ ਕੇ ਸਿੱਖ ਨੇ ਪਹਿਲੀਆਂ ਦੋਨੇ ਗੱਲਾਂ ਰੱਦ ਕਰਕੇ ਤੇ ਤੀਸਰੀ ਗੱਲ ਨੂੰ ਪ੍ਰਵਾਨ ਕੀਤਾ ਹੈ। ਜਦੋਂ ਮਤੀ ਦਾਸ ਉਹਨੇ ਮੌਤ ਨੂੰ ਪ੍ਰਵਾਨ ਕੀਤਾ ਤੇ ਕਾਜੀ ਅਬਦੁਲ ਵਹਾਬ ਨੇ ਉਹਨੇ ਫਿਰ ਫਤਵਾ ਲਾਗੂ ਕੀਤਾ ਵੀ ਮਤੀ ਦਾਸ ਨੂੰ ਆਰੇ ਦੇ ਨਾਲ ਜਿਹੜਾ ਹੈ ਉਹ ਚੀਰਿਆ ਜਾਵੇ। ਆਰੇ ਦੇ ਨਾਲ ਚੀਰਨ ਦਾ ਹੁਕਮ ਦਿੱਤਾ। ਜਲਾਦ ਆਏ ਨੇ ਔਰ ਮਤੀ ਦਾਸ ਨੂੰ ਉਹ ਡਰਾਉਣ ਦਾ ਆਪਣੇ ਵੱਲੋਂ ਯਤਨ ਕਰਦੇ ਨੇ। ਕਹਿੰਦੇ ਨੇ, ਮਤੀ ਦਾਸਾ, ਆਰਾ ਜਦੋਂ ਤੇਰੇ ਸਿਰ ਉੱਪਰ ਫਿਰਨਾ ਹੈ ਨਾ, ਤੇ ਉਹਦਾ ਜਿਹੜਾ ਦਰਦ ਹੈ ਨਾ, ਉਹ ਤੇਤੋਂ ਸਹਾਰਿਆ ਨਹੀਂ ਜਾਣਾ। ਜਦੋਂ ਆਰਾ ਫਿਰਨਾ ਹੈ, ਖੂਨ ਦੇ ਛਿੱਟੇ ਮੋਹਰ ਨੂੰ ਵੀ ਜਾਣੇ ਨੇ। ਜਦੋਂ ਮਗਰਲੇ ਜਲਾਦਾਂ ਨੇ ਆਰਾ ਖਿੱਚਣਾ ਤੇ ਉਹਨਾਂ ਵੱਲ ਖੂਨ ਦੇ ਛਿੱਟੇ ਜਾਣੇ, ਤੇਰਾ ਸਿਰ ਚੀਰਿਆ ਜਾਣਾ। ਤੇਰਾ ਕੇਵਲ ਇੱਕ ਅੰਗ ਨਹੀਂ ਚੀਰਨਾ, ਤੈਨੂੰ ਬਹੁਤ ਦਰਦ ਹੋਣਾ ਏ, ਤੇ ਤੂੰ ਅਜੇ ਵੀ ਸਾਡੀ ਗੱਲ ਮੰਨ ਲੈ, ਇਸਲਾਮ ਦੇ ਵਿੱਚ ਆ ਜਾ। ਮਤੀ ਦਾਸ ਨੇ ਮੌਤ ਹੀ ਪ੍ਰਵਾਨ ਕੀਤੀ ਸੀ ਤੇ ਮੌਤ ਹੀ ਪ੍ਰਵਾਨ ਕਰਦਿਆਂ ਹੋਇਆਂ ਜਦੋਂ ਆਪਣੀ ਗੱਲ ਤੇ ਅੜੇ ਤੇ ਜਲਾਦਾਂ ਨੇ ਫਿਰ ਭਾਈ ਮਤੀ ਦਾਸ ਨੂੰ ਲੱਕੜਾਂ ਦੇ ਵਿੱਚ ਬੰਨ੍ਹ ਦਿੱਤਾ ਗਿਆ, ਤਾਂ ਜੋ ਆਰਾ ਜਦੋਂ ਫੇਰਿਆ ਜਾਵੇ ਤੇ ਆਰਾ ਚੰਗੀ ਤਰ੍ਹਾਂ ਫਿਰ ਜਾਵੇ। ਅੱਜ ਵੀ ਤੁਸੀਂ ਲੱਕੜ ਨੂੰ ਚੀਰਨਾ ਹੋਵੇ ਤੇ ਲੱਕੜ ਨੂੰ ਪਹਿਲਾਂ ਚੰਗੀ ਤਰ੍ਹਾਂ ਕੱਸਿਆ ਜਾਂਦਾ ਕਿਸੇ ਦੇ ਨਾਲ ਵੀ ਉਹ ਹਿੱਲੇ ਨਾ। ਭਾਈ ਮਤੀ ਦਾਸ ਨੂੰ ਵੀ ਇਵੇਂ ਤੁਸੀਂ ਫੋਟੋਆਂ ਵਿੱਚ ਆਮ ਵੇਖਦੇ ਹੀ ਹੋ, ਆਰੇ ਦੇ ਚੀਰਨ ਤੋਂ ਪਹਿਲਾਂ ਫੱਟਿਆਂ ਦੇ ਵਿੱਚ ਬੰਨਿਆ ਗਿਆ, ਹੱਥ ਤੇ ਪੈਰ ਬੰਨ੍ਹ ਦਿੱਤੇ ਗਏ ਤੇ ਮਤੀ ਦਾਸ ਦੇ ਸੀਸ ਦੇ ਉੱਤੇ ਆਰਾ ਰੱਖਣ ਤੋਂ ਪਹਿਲਾਂ ਮਤੀ ਦਾਸ ਨੂੰ ਉਹਦੀ ਇੱਛਾ ਪੁੱਛੀ ਗਈ ਵੀ ਤੇਰੀ ਕੋਈ ਖੁਆਇਸ਼ ਹੋਵੇ ਆਖਰੀ, ਕਿਉਂਕਿ ਇਸਲਾਮ ਦੇ ਵਿੱਚ ਮੌਤ ਤੋਂ ਪਹਿਲਾਂ ਪੁੱਛਿਆ ਜਾਂਦਾ। ਮਤੀ ਦਾਸ ਕਹਿਣ ਲੱਗਾ ਵੀ ਮੈਨੂੰ ਲੱਗਦਾ ਨਹੀਂ ਤੁਸੀਂ ਪੂਰੀ ਕਰੋਗੇ। ਉਹ ਇੱਕਦਮ ਉਤਸ਼ਾਹਤ ਹੋਏ ਵੀ ਇਹਨੇ ਮੌਤ ਦੇ ਮੂੰਹ ਵਿੱਚ ਜਾਣ ਲੱਗਾ ਏ ਤੇ ਜੀਵਨ ਮੰਗੂਗਾ। ਕਹਿਣ ਲੱਗੇ, ਨਹੀਂ, ਤੂੰ ਦੱਸ ਸਹੀ, ਤੂੰ ਅੱਧਾ ਬੋਲ ਕੱਢੂਗਾ ਮੂੰਹ ਵਿੱਚ ਤੇ ਅਸੀਂ ਤੇਰੀ ਗੱਲ ਮੰਨਾਂਗੇ, ਤੂੰ ਦੱਸ ਸਹੀ। ਮਤੀ ਦਾਸ ਕਹਿਣ ਲੱਗਾ ਵੀ ਪਹਿਲੀ ਗੱਲ ਵੀ ਅਸੀਂ ਗੁਰਬਾਣੀ ਵਿੱਚ ਪੜ੍ਹਿਆ ਹੈ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਤ ਦੇ ਨਾ ਮੋਕੋ ਮਾਰੇ। ਵੀ ਅਸੀਂ ਪਿੱਠ ਨਹੀਂ ਗੁਰੂ ਦੀ ਸਹਾਰਦੇ, ਅਸੀਂ ਆਪਣੇ ਸਿਰ ਦੇ ਉੱਤੇ ਆਰਾ ਤੇ ਸਹਾਰ ਲੈਂਦੇ ਹਾਂ। ਤੇ ਪਹਿਲਾ ਕੰਮ ਕਰਿਓ, ਜਦੋਂ ਮੇਰੇ ਸਿਰ ਤੇ ਆਰਾ ਚਲਾਓ, ਮੇਰਾ ਮੁਖ ਜਿਹੜਾ ਹੈ ਨਾ ਉਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਿੰਜਰੇ ਵਾਲੇ ਪਾਸੇ ਹੋਵੇ। ਮਤੀ ਦਾਸ ਜਦੋਂ ਇਹ ਮੰਗ ਮੰਗੀ, ਉਹਨਾਂ ਨੂੰ ਤੇ ਬੜੀ ਸੌਖੀ ਸੀ ਔਰ ਚਾਹੁੰਦੇ ਵੀ ਸੀ ਵੀ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਅੱਖਾਂ ਦੇ ਨਾਲ ਆਪਣੇ ਸਿੱਖ ਦੇ ਉੱਤੇ ਹੁੰਦਾ ਕਹਿਰ ਵੇਖਣ ਤੇ ਉਹ ਡੋਲ ਜਾਵਣ। ਕਹਿਣ ਲੱਗੇ ਹੋਰ ਕੋਈ ਗੱਲ? ਤੇ ਮਤੀ ਦਾਸ ਕਹਿਣ ਲੱਗਾ, ਦੂਜੀ ਮੇਰੀ ਇਹ ਗੱਲ ਹੈ, ਦੂਜੀ ਮੇਰੀ ਖਾਹਿਸ਼ ਇਹ ਹੈ ਵੀ ਜਦੋਂ ਵੀ ਤੁਸੀਂ ਆਰਾ ਚਲਾ ਕੇ ਮੇਰੇ ਸਰੀਰ ਨੂੰ ਦੋ ਫਾੜ ਕਰਨਾ ਹੈ ਤੇ ਚੀਰ ਜਿਹੜਾ ਨਾ ਉਹ ਸਿੱਧਾ ਪਾਇਓ। ਜਲਾਦ ਹੈਰਾਨ ਹੋ ਗਿਆ, ਆਖਣ ਲੱਗਾ ਵੀ ਆਖਰ ਤੇ ਤੈਨੂੰ ਅਸੀਂ ਮਾਰਨਾ ਹੀ ਹੈ ਨਾ, ਚੀਰ ਵਿੰਗਾ ਪਵੇ, ਲੱਕੜਾਂ ਨੂੰ ਤੇ ਅਸੀਂ ਸਿੱਧਾ ਤਾਂ ਚੀਰਦੇ ਹਾਂ ਵੀ ਉਹ ਕੰਮ ਆਉਣੀਆਂ ਨੇ, ਤੇਰਾ ਸਰੀਰ ਸਾਡੇ ਕਿਹੜਾ ਕੋਈ ਕੰਮ ਆਉਣਾ ਹੈ। ਮਤੀ ਦਾਸ ਕਹਿਣ ਲੱਗਾ, ਨਾ ਓਏ ਨਾ, ਇਹ ਮੇਰੀ ਕੌਮ ਦੇ ਕੰਮ ਆਉਣਾ ਹੈ। ਜਦੋਂ ਤੁਸੀਂ ਵਿੰਗੇ ਚੀਰ ਦੇ ਨਾਲ ਮੇਰਾ ਸਰੀਰ ਚੀਰਿਆ, ਮੈਂ ਤੇ ਉਦੋਂ ਦੱਸਣ ਵਾਲਾ ਨਹੀਂ ਹੋਣਾ, ਲੋਕ ਆ ਕੇ ਵੇਖਣਗੇ, ਗੁਰੂ ਤੇਗ ਬਹਾਦਰ ਮਹਾਰਾਜ ਆ ਕੇ ਵੇਖਣਗੇ ਤੇ ਮੈਨੂੰ ਕਹਿਣਗੇ, ਮਤੀ ਦਾਸਾ ਮੇਰੇ ਪਿਆਰ ਦੇ ਵਿੱਚ ਕੋਈ ਕਮੀ ਰਹਿ ਗਈ ਸੀ, ਮੇਰੇ ਪਿਆਰ ਦੇ ਵਿੱਚ ਸਿੱਖਿਆ ਵਿੱਚ ਕੋਈ ਕਮੀ ਰਹਿ ਗਈ ਸੀ, ਤੈਨੂੰ ਆਨੰਦਪੁਰ ਸਾਹਿਬ ਰੱਖ ਕੇ ਆਨੰਦ ਦਿੱਤਾ, ਉਹਦੇ ਵਿੱਚ ਕੋਈ ਕਮੀ ਰਹਿ ਗਈ ਸੀ, ਤੇਰੇ ਸਿਰ ਦੇ ਉੱਤੇ ਆਰਾ ਚੱਲਿਆ ਹੋਵੇਗਾ, ਜਦੋਂ ਆਰੇ ਦੇ ਦੰਦੇ ਖੂਨ ਦੇ ਵਿੱਚ ਭਿੱਜੇ ਹੋਵਣਗੇ ਤੇ ਤੇਰਾ ਪੈਰ ਹਿੱਲ ਗਿਆ ਹੋਵੇਗਾ ਤੇ ਪੈਰ ਹਿੱਲਣ ਦੇ ਨਾਲ ਚੀਰ ਜਿਹੜਾ ਹੈ ਨਾ ਉਹ ਵਿੰਗਾ ਪਿਆ ਹੋਵੇਗਾ। ਜਲਾਦੋ ਮੈਂ ਇਹ ਨਹੀਂ ਚਾਹੁੰਦਾ, ਮੈਂ ਚਾਹੁੰਦਾ ਮੇਰੇ ਸਰੀਰ ਦਾ ਸਿੱਧਾ ਚੀਰ ਪਵੇ ਤਾਂ ਜੋ ਮੇਰੇ ਆਉਣ ਵਾਲੇ ਭਵਿੱਖ ਦੇ ਵਿੱਚ ਉਹਨਾਂ ਦਾ ਚਾਨਣ ਮੁਨਾਰਾ ਬਏ ਵੀ ਮਤੀ ਦਾਸ ਗੁਰੂ ਦੇ ਭਾਣੇ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਆਰੇ ਦੇ ਨਾਲ ਚਿਰਵਾ ਲਿਆ ਸੀ, ਉਹਨੇ ਸੀ ਨਹੀਂ ਕੀਤੀ ਸੀ। ਜਲਾਦਾਂ ਨੇ ਆਰਾ ਸਿਰ ਦੇ ਉੱਤੇ ਰੱਖਿਆ, ਚੀਰਦਿਆਂ ਚੀਰਦਿਆਂ ਦੋ ਫਾੜ ਕਰ ਦਿੱਤਾ ਮਤੀ ਦਾਸ ਨੂੰ। ਅਗਲੀ ਵਾਰੀ ਆਈ ਭਾਈ ਦਿਆਲ ਦਾਸ ਜੀ ਦੀ। ਪਿਛੋਕੜ ਮੈਂ ਸਾਰਿਆਂ ਦਾ ਪਹਿਲਾਂ ਦੱਸ ਚੁੱਕਿਆ, ਬਹੁਤ ਲੰਬੇ ਸਮੇਂ ਤੋਂ ਇਹ ਗੁਰੂ ਘਰ ਦੇ ਨਾਲ ਜੁੜੇ ਹੋਏ ਸਨ। ਤਿੰਨੇ ਸ਼ਰਤਾਂ ਭਾਈ ਦਿਆਲ ਦਾਸ ਜੀ ਦੇ ਉੱਤੇ ਰੱਖੀਆਂ ਗਈਆਂ, ਉਹਨਾਂ ਨੇ ਵੀ ਮੌਤ ਨੂੰ ਹੀ ਪ੍ਰਵਾਨ ਕੀਤਾ ਹੈ। ਹੁਣ ਉਹਨਾਂ ਨੇ ਆਪਣੇ ਵੱਲੋਂ ਸਜ਼ਾ ਨੂੰ ਵਧਾ ਦਿੱਤਾ।
ਸਾਨੂੰ ਤੇ ਭਾਵੇਂ ਇੰਝੇ ਲੱਗਦਾ ਵੀ ਇੱਕੋ ਜਿਹੀ ਸਜ਼ਾ, ਭਾਵੇਂ ਕਿ ਆਰੇ ਦੇ ਨਾਲ ਚੀਰਨਾ ਵੀ ਬੜਾ ਔਖਾ ਏ, ਪਰ ਜ਼ਾਲਮ ਆਪਣੇ ਤਰੀਕੇ ਦੇ ਨਾਲ ਸੋਚਦਾ। ਉਹ ਸੋਚਦਾ ਵੀ ਮਤੀ ਦਾਸ ਦਾ ਸੀਸ ਜਦੋਂ ਚਿਰ ਗਿਆ ਤੇ ਉਹਦੀ ਸੋਚਣ ਸ਼ਕਤੀ ਜਿਹੜੀ ਸੀ ਉਹਦੇ ਨਾਲ ਕਨੈਕਸ਼ਨ ਟੁੱਟ ਗਿਆ ਤੇ ਬਾਕੀ ਸਰੀਰ ਜਿਹੜਾ ਸੀਗਾ ਉਹਦੇ ਉੱਤੇ ਆਰਾ ਫਿਰਦਾ ਗਿਆ ਤੇ ਉਹਨੂੰ ਕੋਈ ਮਹਿਸੂਸ ਨਹੀਂ ਹੋਇਆ। ਹੁਣ ਇਹਨੂੰ ਆਪਾਂ ਪੂਰੇ ਸਰੀਰ ਨੂੰ ਕਸ਼ਟ ਦਈਏ, ਸਿਰ ਵੱਲੋਂ ਨਾ ਦਈਏ। ਤੇ ਉਹਨਾਂ ਨੇ ਉਹ ਜਿਹੜਾ ਰਾਹ ਚੁਣਿਆ ਨਾ, ਉਹ ਰਾਹ ਚੁਣਿਆ ਵੀ ਇਹਨੂੰ ਉਬਲਦੀ ਦੇਗ ਦੇ ਵਿੱਚ ਉਬਾਲਿਆ ਜਾਵੇ। ਉਬਲਦੀ ਦੇਗ ਦੇ ਵਿੱਚ। ਜਦੋਂ ਜਲਾਦ ਨੇ ਫਿਰ ਦਿਆਲ ਦਾਸ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ, ਕਹਿਣ ਲੱਗੇ ਦਿਆਲ ਦਾਸ ਤੇਰਾ ਕੋਈ ਇੱਕ ਅੰਗ ਨਹੀਂ ਪਾਣੀ ਦੇ ਵਿੱਚ ਡੁੱਬਣਾ, ਤੇਰਾ ਸਾਰਾ ਹੀ ਸਰੀਰ ਪਾਣੀ ਵਿੱਚ ਡੁੱਬਣਾ ਹੈ। ਇਹ ਕਿਵੇਂ ਗੜ ਗੜ ਕਰਕੇ ਰਿੱਝਣਾ ਹੈ ਕਿ ਤੇਰੇ ਕੋਲ ਦੁੱਖ ਮਹਿਸੂਸ ਨਹੀਂ ਹੋਣਾ, ਤੂੰ ਕਦੀ ਇਵੇਂ ਦੇਖਿਆ ਨਹੀਂ ਹੋਣਾ। ਮਤੀ ਦਾਸ ਮੁਸਕਰਾ ਕੇ ਜਲਾਦ ਨੂੰ ਕਹਿਣ ਲੱਗਾ, ਨਹੀਂ ਓਏ, ਤੁਸੀਂ ਇੰਨੀ ਜਲਦੀ ਭੁੱਲ ਗਏ। ਉਹ ਕਿਤੇ ਲਾਹੌਰ ਸੀ 1606 ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੁਸੀਂ ਤੇ ਉਬਾਲਿਆ ਸੀ ਨਾ ਦੇਗ ਦੇ ਵਿੱਚ। ਅਜੇ ਤੇ 69 ਸਾਲ ਹੀ ਹੋਏ ਨੇ 1606 ਤੇ ਹੁਣ 1675 ਆਇਆ ਹੈ। ਮੈਨੂੰ ਸਬਕ ਮਿਲਿਆ ਹੋਇਆ ਹੈ, ਮੈਨੂੰ ਸਿੱਖਿਆ ਮਿਲੀ ਹੋਈ ਹੈ, ਤੁਸੀਂ ਜਿਵੇਂ ਕਹੋ ਉਵੇਂ ਤੁਸੀਂ ਤਸੀਹੇ ਦੇ ਦਿਓ। ਉਹ ਵੱਡੀ ਸਾਰੀ ਦੇਗ ਦੇ ਵਿੱਚ, ਤੇ ਦੇਗ ਤੁਸੀਂ ਵੀ ਫੋਟੋਆਂ ਵਿੱਚ ਵੇਖਦੇ ਹੋ, ਗੜਵੀ ਸਾਰਿਆਂ ਦੇ ਘਰ ਵਿੱਚ ਹੁੰਦੀ ਹੈ। ਗੜਵੀ ਦਾ ਬਹੁਤ ਵੱਡਾ ਹਿੱਸਾ ਥੱਲਿਓਂ ਚੌੜਾ ਤੇ ਉੱਪਰੋਂ ਢੱਕਣ ਦੇਣ ਵਾਸਤੇ ਤੰਗ, 2 ਕੁ ਫੁੱਟ ਦਾ ਉੱਪਰ ਹੁੰਦਾ ਸੀ ਤੇ ਥੱਲਿਓਂ ਬਹੁਤ ਡੂੰਘਾ ਹੁੰਦਾ ਸੀ, ਚੌੜਾ ਹੁੰਦਾ ਸੀ, ਜਿਹਦੇ ਵਿੱਚ ਬਹੁਤੇ ਬੰਦਿਆਂ ਦਾ ਖਾਣਾ ਪੱਕਦਾ ਹੁੰਦਾ ਸੀ, ਦਾਲ ਆਦਿ। ਉਸ ਦੇਗੇ ਦੇ ਵਿੱਚ ਚਾਂਦਨੀ ਚੌਂਕ ਦੇ ਅੰਦਰ ਇੱਕ ਹਲਵਾਈ ਦੀ ਦੁਕਾਨ ਸੀ ਔਰ ਉੱਥੇ ਹੀ ਖੂਹ ਸੀ, ਉੱਥੋਂ ਪਾਣੀ ਵਰਤ ਕੇ ਤੇ ਉਸ ਦੇਗ ਦੇ ਵਿੱਚ ਪਾਣੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਬਾਲਿਆ ਗਿਆ, ਗਰਮ ਕੀਤਾ ਗਿਆ। ਤੇ ਜਦੋਂ ਪਾਣੀ ਗੜ-ਗੜ ਕਰਦਾ ਪਿਆ ਏ ਤੇ ਭਾਈ ਦਿਆਲ ਦਾਸ ਨੂੰ ਉਹਦੇ ਵਿੱਚ ਬਹਿਣ ਵਾਸਤੇ ਕਿਹਾ ਗਿਆ। ਭਾਈ ਦਿਆਲ ਦਾਸ ਜਦੋਂ ਉਹਨੂੰ ਡਰਾਇਆ ਜਾ ਰਿਹਾ ਹੈ ਨਾ, ਤੇ ਭਾਈ ਦਿਆਲ ਦਾਸ ਨੇ ਜਿਹੜੀ ਗੱਲ ਕਹੀ ਨਾ, ਉਹ ਵੀ ਬੜੀ ਗਜਬ ਦੀ ਸੀ। ਭਾਈ ਦਿਆਲ ਦਾਸ ਕਹਿਣ ਲੱਗੇ, ਮੇਰੇ ਲਈ ਇਹ ਤਪ ਗੁਫਾ ਹੈ, ਇਹ ਜੋ ਉਬਲਦੀ ਦੇਗ ਹੈ, ਹੈ ਸ਼ਾਹ ਦਿਆਲੇ ਲਈ ਇਹ ਜੋ ਦਿਸਦੀ ਤੇਗ ਹੈ, ਮੈਨੂੰ ਚਾਅ ਹੈ ਸ਼ਹੀਦੀ ਪਰਨਾਉਣ ਦਾ, ਬਣਾਂਗਾ ਲਾੜਾ ਅੱਜ ਮੈਂ, ਪੈਣਗੇ ਜਦੋਂ ਛਾਲੇ ਸਰੀਰ ਤੇ ਜਾਵਾਂਗਾ ਪੂਰਾ ਸੱਜ ਮੈਂ, ਅੱਜ ਦੇਗ ਵਿੱਚ ਰਿੱਝ ਕੇ, ਅੱਜ ਅੱਗ ਉੱਤੇ ਬੈਠ ਕੇ, ਮੈਂ ਨਵਾਂ ਜੀਵਨ ਪਾਵਣਾ ਹੈ ਭਾਈ ਦਿਆਲੇ ਜੱਗ ਤੇ। ਕਹਿਣ ਲੱਗੇ, ਤੁਹਾਡੇ ਦੇ ਨਜ਼ਰਾਂ ਵਿੱਚ ਹੋਵੇਗਾ ਨਾ ਵੀ ਭਾਈ ਦਿਆਲੇ ਨੂੰ ਮੌਤ ਦੇ ਦਿੱਤੀ ਹੈ, ਪਰ ਯਾਦ ਰੱਖਿਓ, ਨਵਾਂ ਹੈ ਜੀਵਨ ਪਾਵਣਾ ਅੱਜ ਭਾਈ ਦਿਆਲੇ ਜੱਗ ਤੇ। ਇਹ ਮੈਨੂੰ ਨਵਾਂ ਜੀਵਨ ਮਿਲ ਜਾਣਾ ਹੈ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ, ਉਹ ਮੌਤ ਵੀ ਹਯਾਤ ਹੈ। ਉਹ ਮੌਤ ਵੀ ਜੀਵਨ ਬਣ ਜਾਂਦੀ। ਹਯਾਤ ਦਾ ਅਰਥ ਹੁੰਦਾ ਹੈ ਜੀਵਨ, ਉਹ ਮੌਤ ਵੀ ਜੀਵਨ ਬਣ ਜਾਂਦੀ ਹੈ। ਭਾਈ ਦਿਆਲੇ ਨੂੰ ਉਸ ਵਕਤ ਕੜਕਦੀ ਹੋਈ ਦੇਗ ਦੇ ਵਿੱਚ ਬਿਠਾਇਆ ਗਿਆ ਤੇ ਭਾਈ ਦਿਆਲਾ ਅੱਗੋਂ ਕਹਿੰਦਾ ਹੈ, ਕਹਿਣ ਲੱਗਾ, ਕੰਨ ਖੋਲ ਕੇ ਰਤਾ ਸੁਣ ਲਓ, ਦੇਗਾਂ ਉਬਾਲਣ ਵਾਲਿਓ, ਸਬਰਾਂ ਦੇ ਜਾਮ ਨੂੰ ਫੜ ਕੇ ਅੱਗਾਂ ਤੇ ਬਿਠਾਵਣ ਵਾਲਿਓ। ਸਮਝ ਲਓ ਵੀ ਇਹ ਅੱਗ ਤੁਹਾਨੂੰ ਸਿੱਖ ਕੌਮ ਨੂੰ ਮੁਕਾ ਨਹੀਂ ਸਕਦੀ, ਭਾਵੇਂ ਦਿੱਲੀ ਦੇ ਵਿੱਚ ਟਾਇਰ ਪਾ ਕੇ ਵੀ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ 84 ਦੇ ਅੰਦਰ। ਜ਼ਾਲਮ ਨੂੰ ਸੋਚਣਾ ਚਾਹੀਦਾ ਵੀ ਇਹ ਅੱਗ ਜਿਹੜੀ ਆ ਕੌਮ ਨੂੰ ਮੁਕਾ ਨਹੀਂ ਸਕਦੀ। ਭਾਈ ਦਿਆਲ ਦਾਸ ਨੂੰ ਵੀ ਉਬਲਦੀ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ। ਇੱਕ ਸਿੱਖ ਬਚਿਆ ਸੀ ਸਤੀ ਦਾਸ, ਉਹਦੇ ਸਾਹਮਣੇ ਵੀ ਤਿੰਨੇ ਸ਼ਰਤਾਂ ਰੱਖੀਆਂ ਗਈਆਂ ਔਰ ਉਹਦੇ ਜਿਹੜੇ ਤਸੀਹਿਆਂ ਦੇ ਵਿੱਚ ਹੋਰ ਵਾਧਾ ਕੀਤਾ ਗਿਆ। ਇਹ ਜ਼ਾਲਮ ਦੀ ਸੋਚ ਹੈ। ਉਹਨੇ ਸੋਚਿਆ ਵੀ ਹੁਣ ਜਿਹੜਾ ਤਸੀਹਾ ਹੈ ਨਾ, ਇਹ ਪੈਰਾਂ ਵਾਲੇ ਪਾਸੇ ਤੋਂ ਦੇਣਾ ਸ਼ੁਰੂ ਕਰੀਏ, ਤੇ ਹੁਕਮ ਕੀਤਾ ਵੀ ਸਤੀ ਦਾਸ ਦੇ ਸਾਰੇ ਸਰੀਰ ਨੂੰ ਰੂੰ ਬੰਨ੍ਹ ਦਿੱਤਾ ਜਾਵੇ ਤੇ ਪੈਰਾਂ ਪਾਸੋਂ ਅੱਗ ਲਾਈ ਜਾਵੇ। ਹੁਣ ਸਾਰੇ ਤੁਸੀਂ ਦੀਵੇ ਜਗਾਉਂਦੇ ਹੋ ਨਾ, ਦੀਵੇ ਦੇ ਵਿੱਚ ਤੇਲ ਹੁੰਦਾ ਤੇ ਬੱਤੀ ਹੁੰਦੀ ਹੈ। ਬੱਤੀ ਨਹੀਂ ਸੜਦੀ, ਰੂੰ ਦੀ ਬਣੀ ਹੁੰਦੀ ਹੈ, ਪਰ ਬੱਤੀ ਜਿਹੜੀ ਹੈ ਉਹ ਤੇਲ ਨੂੰ ਸਾੜਦੀ ਹੈ। ਰੂੰ ਸਤੀ ਦਾਸ ਦੇ ਪਿੰਡੇ ਨੂੰ ਬੰਨਿਆ ਗਿਆ ਤੇ ਅੱਗ ਪੈਰਾਂ ਵਾਲੇ ਪਾਸੇ ਤੋਂ ਲਾਈ ਗਈ। ਜਦੋਂ ਹੀ ਅੱਗ ਲੱਗੀ, ਉਹ ਥੋੜਾ ਜਿਹਾ ਰੂੰ ਸੜਿਆ। ਸੜਨ ਤੋਂ ਬਾਅਦ ਫਿਰ ਭਾਈ ਦਿਆਲੇ ਦੀ ਚਰਬੀ ਜਿਹੜੀ ਸੀ ਉਹ ਢਲਣ ਲੱਗ ਪਈ। ਹੁਣ ਚਰਬੀ ਤੇ ਸੜਦੀ ਹੈ ਪਰ ਰੂੰ ਨਹੀਂ ਸੜਦਾ। ਤੇ ਤੁਸੀਂ ਆਪ ਅੰਦਾਜ਼ਾ ਲਾਓ ਕਿਵੇਂ ਉਹ ਸਾਰਾ ਸਰੀਰ ਦੀ ਚਰਬੀ ਢਲੀ ਹੋਵੇਗੀ, ਸੜੀ ਹੋਵੇਗੀ, ਤੇ ਸਤੀ ਦਾਸ ਦੇ ਪ੍ਰਾਣ ਜਿਹੜੇ ਨੇ ਉਸ ਸਰੀਰ ਦੇ ਵਿੱਚੋਂ ਨਿਕਲੇ ਹੋਵਣਗੇ। ਭਾਈ ਸਤੀ ਦਾਸ ਨੂੰ ਵੀ ਇਵੇਂ ਰੂੰ ਦੇ ਵਿੱਚ ਲਪੇਟ ਕੇ ਸਾੜ ਕੇ ਜਿਹੜਾ ਸੀ ਉਹ ਸ਼ਹੀਦ ਕਰ ਦਿੱਤਾ ਗਿਆ। ਅਗਲਾ ਦਿਨ 11 ਨਵੰਬਰ ਦਾ ਸੀ। ਕੁਝ ਇਤਿਹਾਸਕਾਰਾਂ ਨੇ ਇਹ ਇਕੱਠੇ ਦਿਨ ਦੀਆਂ ਸ਼ਹੀਦੀਆਂ ਲਿਖੀਆਂ ਨੇ ਤੇ ਕੁਝ ਵਿਦਵਾਨਾਂ ਨੇ 10 ਨਵੰਬਰ ਦੀਆਂ ਸਿੱਖਾਂ ਦੀਆਂ ਸ਼ਹੀਦਾਂ ਲਿਖੀਆਂ ਨੇ ਤੇ 11 ਨਵੰਬਰ ਦੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਲਿਖੀ ਹੈ।
ਸਾਫੀ ਖਾਨ ਨੇ ਦਿੱਲੀ ਦੀਆਂ ਗਲੀਆਂ ਦੇ ਵਿੱਚ ਢੰਡੋਰਾ ਪਿੱਟਿਆ ਗਿਆ ਬਈ ਹਿੰਦੂਆਂ ਦੀ ਬਾਂਹ ਪਕੜਨ ਵਾਲਾ ਉਹਨਾਂ ਦਾ ਆਗੂ ਤੇਗ ਬਹਾਦਰ, ਜੇ ਉਹਨੇ ਕੱਲ੍ਹ ਨੂੰ ਇਸਲਾਮ ਦੇ ਵਿੱਚ ਨਾ ਆਇਆ, ਸਾਡੀ ਗੱਲ ਨਾ ਮੰਨੀ, ਉਹਦਾ ਹਸ਼ਰ ਇਹਨਾਂ ਸਿੱਖਾਂ ਤੋਂ ਵੀ ਜ਼ਿਆਦਾ ਖਤਰਨਾਕ ਕਰਾਂਗੇ। ਤੇ ਤੁਸੀਂ ਚਾਂਦਨੀ ਚੌਂਕ ਦੇ ਵਿੱਚ ਇਹ ਦੇਖਣ ਵਾਸਤੇ ਆਇਓ। ਯਾਦ ਰੱਖਿਓ, ਇਹ ਬੰਦ ਕਮਰਿਆਂ ਦੇ ਵਿੱਚ ਸ਼ਹਾਦਤਾਂ ਨੇ, ਚਾਂਦਨੀ ਚੌਂਕ ਦੇ ਵਿੱਚ, ਚੌਂਕਾਂ ਦੇ ਵਿੱਚ ਨੇ ਵੀ ਲੋਕਾਂ ਦੇ ਅੰਦਰ ਦਹਿਸ਼ਤ ਪੈਦਾ ਹੋਵੇ, ਦਹਿਲ ਪੈਦਾ ਹੋਵੇ ਤੇ ਲੋਕ ਇਸ ਔਰੰਗਜ਼ੇਬ ਦੀ ਹਕੂਮਤ ਤੋਂ ਡਰਨ, ਕੋਈ ਸਾਹ ਉੱਚਾ ਨਾ ਕਰਕੇ ਵੇਖ ਸਕੇ। ਅਗਲਾ ਦਿਨ ਚੜ੍ਹਿਆ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਵੀ ਕੈਦ ਵਿੱਚੋਂ ਕੱਢ ਕੇ ਉਸ ਪਿੰਜਰੇ ਦੇ ਵਿੱਚੋਂ ਬਾਹਰ ਕੱਢਿਆ ਗਿਆ। ਸਤਿਗੁਰੂ ਦੇ ਸਨਮੁਖ ਵੀ ਤਿੰਨੇ ਹੀ ਪਹਿਲਾਂ ਵੀ ਸ਼ਰਤਾਂ ਰੱਖੀਆਂ ਗਈਆਂ ਸੀ, ਹੁਣ ਫੇਰ ਰੱਖੀਆਂ ਗਈਆਂ। ਸਤਿਗੁਰੂ ਜੀ ਨੇ ਮੁਸਕਰਾ ਕੇ ਕਿਹਾ ਸੀ, ਜਿਨ੍ਹਾਂ ਸਿੱਖਾਂ ਨੇ ਗੁਰੂ ਤੋਂ ਸਿੱਖਿਆ ਲੈ ਕੇ ਮੌਤ ਪਰਨਾਈ ਹੋਵੇ, ਉਹਨਾਂ ਦਾ ਗੁਰੂ ਕਿਵੇਂ ਪਿੱਛੇ ਹਟ ਸਕਦਾ ਹੈ। ਸਤਿਗੁਰੂ ਨੇ ਵੀ ਮੌਤ ਪ੍ਰਵਾਨ ਕੀਤੀ ਹੈ। ਕਾਜੀ ਅਬਦੁਲ ਵਹਾਬ ਨੇ ਫਤਵਾ ਲਾਗੂ ਕੀਤਾ ਵੀ ਸਤਿਗੁਰੂ ਜੀ ਦਾ ਸੀਸ ਜਿਹੜਾ ਹੈ ਉਹ ਧੜ ਦੇ ਨਾਲ, ਤਲਵਾਰ ਦੇ ਨਾਲ ਵੱਖਰਾ ਕੀਤਾ ਜਾਏਗਾ। ਸਤਿਗੁਰੂ ਜੀ ਉੱਥੇ ਖੂਹ ਸੀ, ਉੱਥੋਂ ਇਸ਼ਨਾਨ ਕਰਦੇ ਨੇ ਤੇ ਉੱਥੇ ਇੱਕ ਬਰੋਟਾ ਸੀ, ਉਹਦੇ ਥੱਲੇ ਇੱਕ ਥਾੜਾ ਬਣਿਆ ਹੋਇਆ ਹੈ, ਉੱਥੇ ਸਤਿਗੁਰੂ ਜੀ ਬੈਠੇ ਨੇ। ਕਾਜੀ ਅਬਦੁਲ ਵਹਾਬ ਨੇ ਗੱਲ ਕਹੀ, ਕਹਿਣ ਲੱਗਾ ਵੀ ਦੇਖੋ, ਸਾਡੀ ਗੱਲ ਮੰਨ ਲਓ, ਇਹ ਨਾ ਸਮਝਿਓ ਵੀ ਤੁਸੀਂ ਮੁਰਸ਼ਿਦ ਹੋ ਤੇ ਤੁਹਾਨੂੰ ਫਤਵਾ ਲਾਗੂ ਕਰਦਿਆਂ ਮੇਰੇ ਬੁੱਲ ਕੰਬਣਗੇ, ਕਿਉਂਕਿ ਮੈਂ ਖਾਨਦਾਨੀ ਕਾਜੀ ਹਾਂ। ਅੱਗਿਓਂ ਜਲਾਦ ਜਿਹੜਾ ਜਲਾਲੂਦੀਨ ਸਮਾਣੇ ਦਾ ਰਹਿਣ ਵਾਲਾ ਸੀ, ਇਹ ਵੀ ਕਹਿਣ ਲੱਗਾ ਵੀ ਸਤਿਗੁਰ ਮਤਾ ਇਹ ਸਮਝਿਓ ਵੀ ਤਲਵਾਰ ਚਲਾਉਣ ਲੱਗਿਆਂ ਮੇਰੇ ਹੱਥ ਕੰਬਣ ਤੇ ਮੈਂ ਤਲਵਾਰ ਨਾ ਚਲਾ ਸਕਾਂ, ਮੈਂ ਤਲਵਾਰ ਚਲਾਵਾਂਗਾ ਕਿਉਂਕਿ ਮੈਂ ਵੀ ਖਾਨਦਾਨੀ ਜਲਾਦ ਹਾਂ। ਸਤਿਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ, ਫਿਰ ਤੇ ਗੱਲ ਹੀ ਬੜੀ ਵਧੀਆ ਬਣ ਗਈ, ਜੇ ਤੂੰ ਖਾਨਦਾਨੀ ਕਾਜੀ ਹੈ, ਜੇ ਤੂੰ ਖਾਨਦਾਨੀ ਜਲਾਦ ਹੈ, ਤੇ ਸੱਚ ਜਾਣੀ ਮੈਂ ਵੀ ਖਾਨਦਾਨੀ ਸ਼ਹੀਦ ਹਾਂ। ਸਾਡੇ ਵੀ ਪੁਰਖਿਆਂ ਨੇ ਇਹ ਸ਼ਹੀਦੀਆਂ ਦੀ ਲੜੀ ਆਰੰਭ ਕੀਤੀ ਹੋਈ ਹੈ, ਅਸੀਂ ਵੀ ਖਾਨਦਾਨੀ ਸ਼ਹੀਦ ਹਾਂ, ਡੋਲਾਂਗਾ ਮੈਂ ਵੀ ਨਹੀਂ। ਜਲਾਲੂਦੀਨ ਉਸ ਵਕਤ ਆਪਣੀ ਤਲਵਾਰ ਤਿੱਖੀ ਕਰਦਾ ਪਿਆ ਏ। ਉਸ ਵਕਤ ਦੇ ਜਿਹੜੇ ਕੁਝ ਸ਼ਬਦ ਇੱਕ ਕਵੀ ਨੇ ਲਿਖੇ ਨੇ, ਕਵੀ ਲਿਖਦਾ ਹੈ, ਸਤਿਗੁਰ ਜੀ ਉਸ ਜਲਾਦ ਨੂੰ ਕਹਿੰਦੇ ਨੇ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ, ਮੈਨੂੰ ਲਕਬਾ ਏ ਤੇਗ ਬਹਾਦਰੀ ਦਾ, ਮੇਰੇ ਸਾਹ ਵੀ ਨਹੀਂ ਸਕਣਗੀਆਂ ਉਹ ਤੇਗਾਂ। ਯਾਦ ਰੱਖਿਓ, ਗੁਰੂ ਤੇਗ ਬਹਾਦਰ ਮਹਾਰਾਜ ਦਾ ਆਪਾਂ ਕੱਲ੍ਹ ਸਾਂਝ ਪਾਈ ਸੀ ਵੀ ਸਤਿਗੁਰੂ ਤਿਆਗ ਮੱਲ ਤੋਂ ਤੇਗ ਵਾਹੁੰਦੇ ਹੋਏ ਤੇਗ ਬਹਾਦਰ ਬਣੇ ਸਨ। ਕਹਿਣ ਲੱਗੇ, ਮੈਨੂੰ ਲਕਬਾ ਹੈ ਤੇਗ ਬਹਾਦਰੀ ਦਾ, ਮੇਰੇ ਸਾਹ ਵੀ ਨਹੀਂ ਸਕਣਗੀਆਂ ਉਹ ਤੇਗਾਂ, ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਬਾਪੂ ਦੀਆਂ ਪਹਿਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਤੇਰਾ ਪਿਓ ਰਿਹਾ ਸੀ ਪਰਖਦਾ ਤੇਗਾਂ, ਦੇਖੀ ਆਉਣ ਵਾਲੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਖੋਹ ਲਏਗੀ ਤੇਰੀਆਂ ਸਭ ਤੇਗਾਂ।
ਬੋਲੇ ਸੋ ਨਿਹਾਲ।
ਸਤਿਗੁਰੂ ਕਹਿਣ ਲੱਗੇ, ਮੇਰੇ ਪੁੱਤਰ ਨੇ ਜਿਹੜੀ ਤੇਗ ਦੇ ਵਿੱਚੋਂ ਖਾਲਸਾ ਰੂਪੀ ਤੇਗ ਪ੍ਰਗਟ ਕਰਨੀ ਹੈ ਨਾ, ਉਹਦੇ ਸਾਹਮਣੇ ਤੇਰੀਆਂ ਤੇਗਾਂ ਢਿੱਲੀਆਂ ਪੈ ਜਾਣਗੀਆਂ, ਖੁੰਢੀਆਂ ਪੈ ਜਾਣਗੀਆਂ, ਚੱਲ ਨਹੀਂ ਜੇ ਸਕਣਗੀਆਂ। ਤੇ ਸੱਚ ਜਾਣਿਓ ਫਿਰ ਇਹ ਹੋਇਆ ਵੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਥੜੇ ਤੇ ਬੈਠੇ ਨੇ, ਜਪਜੀ ਸਾਹਿਬ ਦੀਆਂ 5 ਪੌੜੀਆਂ ਦਾ ਉਹਨਾਂ ਨੇ ਪਾਠ ਕੀਤਾ ਸੀ ਤੇ ਜਲਾਲੂਦੀਨ ਨੇ ਆਪਣੀ ਤਲਵਾਰ ਚਲਾਈ ਹੈ ਤੇ ਸਤਿਗੁਰੂ ਜੀ ਦਾ ਸੀਸ ਜਿਹੜਾ ਹੈ ਉਹ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਹੈ। ਸਤਿਗੁਰ ਦੇ ਖੂਨ ਦੇ ਨਾਲ ਹੀ ਸਤਿਗੁਰ ਦਾ ਸਾਰਾ ਜਾਮਾ ਉਹ ਖੂਨ ਦੇ ਨਾਲ ਲੱਥ-ਪੱਥ ਹੋ ਗਿਆ ਹੈ ਤੇ ਇੱਕ ਪਾਸੇ ਨੂੰ ਲੁੜਕ ਗਿਆ ਹੈ। ਸਾਰੇ ਲੋਕ ਜਿਹੜੇ ਦੇਖਣ ਆਏ ਹੋਏ ਸਨ, ਬਹੁਤ ਘੱਟ ਸਨ ਵੀ ਜਿਹੜੇ ਤਮਾਸ਼ਬੀਨ ਬਣ ਕੇ ਆਏ ਸਨ। ਬਹੁਤੇ ਲੋਕ ਜਿਹੜੇ ਸਨ ਉਹ ਇਸ ਗੱਲ ਨੂੰ ਮਹਿਸੂਸ ਕਰਨ ਵਾਸਤੇ ਆਏ ਸਨ। ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਹੈ, ਹੰਝੂ ਵਗਦੇ ਨੇ। ਉਹਨਾਂ ਦੇ ਵਿੱਚੋਂ ਭਾਈ ਜੈਤਾ ਵੀ ਹੈ, ਦਿੱਲੀ ਦੀ ਦਲਵਾਲੀ ਦਾ ਰਹਿਣ ਵਾਲਾ, ਔਰ ਉਹਦੀ ਡਿਊਟੀ ਲੱਗੀ ਸੀ ਵੀ ਇਹ ਸੀਸ ਉਹਨੇ ਅਨੰਦਪੁਰ ਸਾਹਿਬ ਪਹੁੰਚਾਉਣਾ ਹੈ। ਉਸੇ ਹੀ ਰਾਤ, ਕਿਉਂਕਿ ਸ਼ਾਮ ਦੇ ਵੇਲੇ ਇਹ ਸ਼ਹਾਦਤ ਹੋਈ ਸੀ, ਇਹਨਾਂ ਦਿਨਾਂ ਦੀ ਗੱਲ ਹੈ, ਜਲਦੀ ਹਨੇਰਾ ਹੋ ਜਾਂਦਾ ਹੈ, ਹਨੇਰਾ ਪਸਰ ਗਿਆ ਤੇ ਗੁਰੂ ਕੇ ਸਿੱਖਾਂ ਨੇ ਇੱਕ ਮੀਟਿੰਗ ਕੀਤੀ ਹੈ, ਕਿਉਂਕਿ ਔਰੰਗਜ਼ੇਬ ਨੇ ਇਹ ਫਰਮਾਨ ਜਾਰੀ ਕੀਤਾ ਸੀ ਵੀ ਸਤਿਗੁਰ ਦੇ ਧੜ ਦੇ 4 ਟੁਕੜੇ ਕਰਕੇ ਦਿੱਲੀ ਦੇ 4 ਗੇਟਾਂ ਦੇ ਵਿੱਚ ਟੰਗਣ ਕੇ ਤੇ ਲੋਕਾਂ ਵਿੱਚ ਖੌਫ ਪੈਦਾ ਕਰਨਾ ਹੈ ਵੀ ਦਿੱਲੀ ਨਾਲ ਟਕਰਾਉਣ ਵਾਲੇ ਦਾ ਆਹ ਹਾਲ ਹੁੰਦਾ ਹੈ। ਉਹ ਧੜ ਦੀ ਬੇਅਦਬੀ ਕਰਨਾ ਚਾਹੁੰਦਾ ਸੀ, ਸੀਸ ਦੀ ਬੇਅਦਬੀ ਕਰਨੀ ਚਾਹੁੰਦਾ ਸੀ।
ਤੇ ਗੁਰੂ ਕੇ ਸਿੱਖਾਂ ਨੇ ਫਿਰ ਉਹ ਹੋਣ ਵੀ ਨਹੀਂ ਦਿੱਤੀ। ਲੱਖੀ ਸ਼ਾਹ ਵਣਜਾਰਾ, ਜਿਹੜਾ ਭਾਈ ਮਨੀ ਸਿੰਘ ਦਾ ਸਹੁਰਾ ਏ ਤੇ ਭਾਈ ਮਨੀ ਸਿੰਘ ਦਾ ਭਰਾ ਭਾਈ ਦਿਆਲ ਦਾਸ ਹੈ, ਉਹਨੂੰ ਪਤਾ ਸੀ, ਉਹ ਨਾਰਨੌਲ ਆਇਆ ਹੋਇਆ ਸੀ ਗੱਡੀਆਂ ਦੇ ਨਾਲ। ਇਹ ਬਹੁਤ ਵੱਡਾ ਸ਼ਾਹੂਕਾਰ ਸੀ, ਸਰਕਾਰੀ ਅਨਾਜ ਜਾਂ ਹੋਰ ਸਮਾਨ ਫੌਜ ਨੂੰ ਮੁਹੱਈਆ ਕਰਨਾ ਇਹਦਾ ਕੰਮ ਹੋਇਆ ਕਰਦਾ ਸੀ। ਇਹਨੇ ਰੂੰ ਦੇ ਗੱਡੇ ਲੱਦ ਕੇ ਚਾਂਦਨੀ ਚੌਂਕ ਦੇ ਕੋਲ ਦੀ ਲੰਘਿਆ ਲਗਭਗ ਅੱਧੀ ਕੁ ਰਾਤ ਨੂੰ, ਤੇ ਸਤਿਗੁਰ ਦਾ ਧੜ ਆਪਣੇ ਗੱਡਿਆਂ ਦੇ ਉੱਤੇ ਰੱਖਿਆ ਤੇ ਦੂਜੇ ਪਾਸੇ ਭਾਈ ਜੈਤਾ ਟੋਕਰੀ ਲੈ ਕੇ ਆਇਆ ਸੀ ਘਰੋਂ, ਉਹਦੇ ਵਿੱਚ ਚਾਦਰਾਂ ਰੱਖੀਆਂ ਹੋਈਆਂ ਸਨ। ਉਹਨੇ ਵੀ ਉਸੇ ਵਕਤ ਸਤਿਗੁਰ ਦਾ ਸੀਸ ਉਸ ਟੋਕਰੀ ਦੇ ਵਿੱਚ ਚਾਦਰਾਂ ਦੇ ਵਿੱਚ ਚੰਗੀ ਤਰ੍ਹਾਂ ਲਪੇਟ ਕੇ, ਵੀ ਕੋਈ ਖੂਨ ਦਾ ਕਤਰਾ ਜਿਹੜਾ ਹੈ ਉਹ ਥੱਲੇ ਨਾ ਡਿੱਗੇ, ਕਿਤੇ ਪਛਾਣ ਨਾ ਹੋ ਜਾਏ, ਕਿਉਂਕਿ ਉਹਨਾਂ ਨੇ ਤੇ ਐਲਾਨ ਕੀਤਾ ਹੈ ਵੀ ਅਸੀਂ ਇਵੇਂ ਬੇਅਦਬੀ ਕਰਨੀ ਹੈ, ਪਰ ਸਿੱਖ ਕਰ ਨਹੀਂ ਸੀ ਦੇਣਾ ਚਾਹੁੰਦੇ। ਤੇ ਭਾਈ ਮੱਖਣ ਸ਼ਾਹ ਜਿਹੜਾ ਲੱਖੀ ਸ਼ਾਹ ਵਣਜਾਰਾ ਹੈ, ਉਹ ਸਤਿਗੁਰ ਜੀ ਦਾ ਧੜ ਰਾਏ ਸੀਨਾ ਜਿਹੜਾ ਉਹਦਾ ਰਿਹਾਇਸ਼ ਸੀ ਉੱਥੇ ਲੈ ਗਿਆ ਤੇ ਉਸੇ ਰਾਤ ਆਪਣੇ ਘਰ ਦਾ ਜਿੰਨਾ ਸਮਾਨ ਸੀ ਉਹਦੀ ਚਿਖਾ ਚਿਣੀ ਗਈ, ਕਿਉਂਕਿ ਬਾਹਰ ਜੇ ਪ੍ਰਬੰਧ ਕਰਦਾ ਤੇ ਸਿਪਾਹੀ ਤੇ ਹਰਲ ਹਰਲ ਕਰਦੇ ਪਏ ਸੀ, ਲੱਭਦੇ ਸਨ। ਉਹਨੇ ਆਪਣੇ ਘਰ ਦੇ ਵਿੱਚ ਹੀ ਸਮਾਨ ਹੀ ਇਕੱਠਾ ਕੀਤਾ ਤੇ ਉੱਪਰ ਸਤਿਗੁਰੂ ਦਾ ਧੜ ਰੱਖ ਕੇ ਤੇ ਉਹਨੂੰ ਅੱਗ ਲਾ ਦਿੱਤੀ। ਜਦੋਂ ਚੋਰੀ ਪੂਰੀ ਤਰ੍ਹਾਂ ਸੰਸਕਾਰ ਹੋ ਗਿਆ ਤੇ ਸਵੇਰੇ ਰੌਲਾ ਪਾ ਦਿੱਤਾ ਵੀ ਘਰ ਨੂੰ ਅੱਗ ਲੱਗ ਗਈ ਹੈ, ਕੋਈ ਪਤਾ ਨਾ ਲੱਗ ਸਕਿਆ ਉਹਨਾਂ ਨੂੰ। ਤੇ ਦੂਜੇ ਪਾਸੇ ਭਾਈ ਜੈਤਾ ਸਤਿਗੁਰੂ ਜੀ ਦਾ ਸੀਸ ਚੁੱਕ ਕੇ ਤੇ 5 ਦਿਨਾਂ ਦੇ ਪੜਾਅ ਕਰਦਿਆਂ ਹੋਇਆਂ ਤੇ ਅਨੰਦਪੁਰ ਸਾਹਿਬ ਪਹੁੰਚਿਆ ਹੈ। ਉਹ ਪੂਰੀ ਦਾਸਤਾਨ ਤੇ ਮੈਂ ਨਹੀਂ ਦੱਸ ਸਕਾਂਗਾ, ਲੰਮਾ ਸਮਾਂ ਹੋ ਗਿਆ ਆਪ ਨੂੰ ਵੀ ਬੈਠਿਆਂ ਹੋਇਆਂ ਨੂੰ। ਤੇ ਸਤਿਗੁਰ ਜੀ ਦਾ ਕੀਰਤਪੁਰ ਸੀਸ ਪੁੱਜਿਆ ਹੈ ਤੇ ਉੱਥੋਂ ਦੀਵਾਨਗੜ੍ਹ ਅੱਜ ਸਥਾਨ ਬਣਿਆ, ਉੱਥੋਂ ਪਾਲਕੀ ਦੇ ਵਿੱਚ ਸਜਾ ਕੇ ਅਨੰਦਪੁਰ ਸਾਹਿਬ ਲਿਆਂਦਾ ਜਾਂਦਾ। ਤੇ ਅੱਜ ਜਿੱਥੇ ਸੀਸਗੰਜ ਗੁਰਦੁਆਰਾ ਹੈ ਉੱਥੇ ਸਤਿਗੁਰ ਜੀ ਦੇ ਸੀਸ ਦਾ ਜਿਹੜਾ ਹੈ ਉਹ ਸੰਸਕਾਰ ਕੀਤਾ ਜਾਂਦਾ ਹੈ। ਸਤਿਗੁਰ ਜੀ ਦੀ ਸ਼ਹਾਦਤ ਬਹੁਤ ਲਾਸਾਨੀ ਸ਼ਹਾਦਤ ਹੈ ਔਰ ਉਸ ਧਰਮ ਵਾਸਤੇ ਆ ਜਿਹਦਾ ਧਰਮ ਦੇ ਵਿੱਚ ਕੋਈ ਸਿੱਖੀ ਦਾ ਵਿਸ਼ਵਾਸ ਨਹੀਂ ਸੀ, ਕੇਵਲ ਧਰਮ ਦੀ ਚਾਦਰ ਸਤਿਗੁਰ ਜੀ ਨੇ ਬਣ ਕੇ ਉਹਨਾਂ ਦੇ ਧਰਮ ਨੂੰ ਬਚਾਇਆ। ਇਸ ਮਹਾਨ ਲਾਸਾਨੀ ਸ਼ਹਾਦਤ ਨੂੰ ਅੱਜ ਪੂਰਾ ਸਿੱਖ ਜਗਤ ਪ੍ਰਣਾਮ ਕਰ ਰਿਹਾ ਹੈ। ਸਤਿਗੁਰ ਕਿਰਪਾ ਕਰਨ। ਸਾਹਿਬ ਦੇ ਜਿਹੜੇ ਬਚਨ ਨੇ ਗੁਰਬਾਣੀ ਦੇ ਅੰਦਰ 116 ਮੁਬਾਰਕ ਬਚਨ ਨੇ, 57 ਸ਼ਲੋਕ ਨੇ, ਜਿਹਨਾਂ ਨੂੰ ਅਕਸਰ ਅਸੀਂ ਭੋਗ ਦੇ ਸ਼ਲੋਕ ਕਹਿ ਦਿੰਦੇ ਹਾਂ, ਤੇ 59 ਸ਼ਬਦ ਨੇ 15 ਰਾਗਾਂ ਦੇ ਵਿੱਚ। ਉਹ ਸਤਿਗੁਰ ਦੇ ਅੱਜ ਵੀ ਸਾਡੇ ਕੋਲ ਮੌਜੂਦ ਹੈ। ਕਿਤੇ ਬਾਣੀ ਨੂੰ ਪੜ੍ਹ ਕੇ ਤੇ ਸਤਿਗੁਰ ਜੀ ਸਾਨੂੰ ਰੱਬ ਦੇ ਨਾਲ ਜੋੜਦੇ ਨੇ, ਸਾਡੇ ਅੰਦਰੋਂ ਜਿਹੜੀ ਡਰ ਹੈ ਉਹਨੂੰ ਦੂਰ ਕਰਦੇ ਨੇ ਤੇ ਸਤਿਗੁਰ ਸਾਨੂੰ ਪਰਮਾਤਮਾ ਦੇ ਨਾਲ ਮਿਲਣ ਦੀ ਉਹ ਢੰਗ, ਉਹ ਜੁਗਤ ਜਿਹੜੀ ਹੈ ਉਹ ਦੱਸਦੇ ਨੇ। ਸਤਿਗੁਰ ਕਿਰਪਾ ਕਰਨ, ਉਹਨਾਂ ਦੀ ਬਾਣੀ, ਉਹਨਾਂ ਦੇ ਇਤਿਹਾਸ ਤੋਂ ਆਪਾਂ ਵੀ ਸੇਧ ਲੈ ਕੇ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤਾ ਤਰਾਨਾ ਗਾਉਂਦਿਆਂ ਜ਼ਿੰਦਗੀ ਜੋਈਏ, ਫਿਰ ਸਾਡਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਏਗਾ। ਵਿਚਾਰਾਂ ਦੀ ਸਾਂਝ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਦਾਸ ਰਿਣੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ ਦਾ, ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਦਾ ਧੰਨਵਾਦ ਹੈ।